ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੁਸੀਂ ਦੇਖ ਰਹੇ ਹੋ Gavy Chauhan Vlogs. ਬੜੀ ਮਹੱਤਵਪੂਰਨ ਨਿਊਜ਼ ਤੁਹਾਡੇ ਨਾਲ ਸਾਂਝੀ ਕਰਨ ਲੱਗਿਆ ਕਿ ਪ੍ਰਧਾਨ ਮੰਤਰੀ ਕਾਰਨੀ ਸਾਹਿਬ ਕਨੇਡਾ ਦੇ ਸੈਰ ਕਰ ਰਹੇ ਸੀਗੇ ਤੇ ਉਹਨਾਂ ਦੇ ਗੁਆਂਢ ਦੇ ਵਿੱਚ ਤਾਬੜਤੋੜ ਗੋਲੀਆਂ ਚੱਲ ਰਹੀਆਂ ਸਨ ਤੇ ਪ੍ਰਧਾਨ ਮੰਤਰੀ ਦੇ ਕੰਨ ਤੇ ਜੂੰ ਨਹੀਂ ਸਰਕੀ। ਸੋ ਬੜੀ ਹੈਰਾਨ ਕਰਨ ਵਾਲੀ ਗੱਲ ਹੈ ਕਿ ਕਿਸੇ ਦੇਸ਼ ਦਾ ਪ੍ਰਧਾਨ ਮੰਤਰੀ ਹੋਵੇ ਤੇ ਉਹਦੇ ਗੁਆਂਢ ਦੇ ਵਿੱਚ ਤਾਬੜਤੋੜ ਗੋਲੀਆਂ ਚੱਲ ਰਹੀਆਂ ਹੋਣ ਤੇ ਉਹ ਰਿਐਕਟ ਨਾ ਕਰੇ। ਜਦੋਂ ਇਹ ਘਟਨਾ ਵਾਪਰੀ ਤਾਂ ਲੋਕਾਂ ਦਾ ਗੁੱਸਾ ਦੇਖਣ ਨੂੰ ਮਿਲਿਆ ਕਿ ਪ੍ਰਧਾਨ ਮੰਤਰੀ ਨੇ ਰਿਐਕਟ ਕਿਉਂ ਨਹੀਂ ਕੀਤਾ, ਉਹਨਾਂ ਦੀ ਟੀਮ ਨੇ ਕਾਰਵਾਈ ਕਿਉਂ ਨਹੀਂ ਕੀਤੀ, ਕਿਉਂ ਨਹੀਂ ਬੋਲੇ। ਸੋ ਜੇ ਚੈਨਲ ਤੇ ਨਵੇਂ ਆ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਬਹੁਤ ਮਹੱਤਵਪੂਰਨ ਖਬਰ ਹੈ ਕਿਉਂਕਿ ਕਨੇਡਾ ਦੇ ਵਿੱਚ ਲਿਬਰਲ ਸਰਕਾਰ ਹੈਗੀ ਹੈ ਜਿਹੜੀ, ਉਹ ਵਿਰੋਧੀ ਸਿਆਸੀ ਪਾਰਟੀਆਂ ਦੇ ਰਹਿਮੋ ਕਰਮ ਤੇ ਚੱਲ ਰਹੀ ਹੈ। ਕਨੇਡਾ ਸਰਕਾਰ ਸਿਰਫ ਵਪਾਰ ਨੂੰ ਬੜਾਵਾ ਦੇ ਰਹੀ ਹੈ। ਕਹਿਣ ਦਾ ਮਤਲਬ ਵੀ ਉਹਨਾਂ ਦੇ ਵਪਾਰਕ ਵਪਾਰ ਦੀ ਜਿਹੜੀ ਹੈਗੀ ਆ ਪੱਟੀ ਅੱਖਾਂ 'ਤੇ ਬੰਨ੍ਹ ਚੁੱਕੀ ਹੈ ਕਿ ਆਮ ਲੋਕਾਂ ਦੀ ਜਿਹੜੀ ਸੇਫਟੀ ਬਾਰੇ ਕੋਈ ਧਿਆਨ ਨਹੀਂ, ਕਾਰੋਬਾਰੀਆਂ ਦੀ ਸੇਫਟੀ ਬਾਰੇ ਕੋਈ ਧਿਆਨ ਨਹੀਂ, ਸਿਰਫ ਸਰਕਾਰ ਨੂੰ ਵਪਾਰ ਦਿਸਦਾ, ਵਪਾਰ ਦੀ ਗੱਲ ਕਰਦੇ ਆ। ਪਰ ਵਪਾਰ ਨਾਲੋਂ ਸਭ ਨੂੰ ਪਹਿਲਾਂ ਲੋਕਾਂ ਦੀ ਸੁਰੱਖਿਆ ਜ਼ਰੂਰੀ ਹੈ। ਪਰ ਲੋਕਾਂ ਦੀ ਸੁਰੱਖਿਆ ਯਕੀਨੀ ਬਣਾਉਣ ਵਾਸਤੇ ਕੋਈ ਅਜਿਹਾ ਕਦਮ ਸਰਕਾਰ ਨਹੀਂ ਚੱਕ ਰਹੀ, ਨਾ ਹੀ ਕਦੇ ਪ੍ਰਧਾਨ ਮੰਤਰੀ ਕਾਰਨੀ ਸਾਹਿਬ ਨੇ ਕਦੇ ਬਿਆਨ ਦਿੱਤਾ ਵੀ ਜਿਹੜੀ ਲੋਕਾਂ ਦੀ ਸੁਰੱਖਿਆ ਉਹ ਬਹੁਤ ਜ਼ਰੂਰੀ ਆ, ਸਰਕਾਰ ਨੂੰ ਪਹਿਲ ਦੇ ਆਧਾਰ 'ਤੇ ਸੁਰੱਖਿਆ ਯਕੀਨੀ ਬਣਾਉਣ ਦੇ ਵਿੱਚ ਕੰਮ ਕਰੂਗੀ ਜਾਂ ਕੰਮ ਕਰ ਰਹੀ ਹੈ। ਇਸ ਕਰਕੇ ਲੋਕਾਂ ਦਾ ਜਿਹੜਾ ਗੁੱਸਾ ਕਨੇਡਾ ਦੇ ਲੋਕਾਂ ਦਾ ਉਹ ਸਾਫ਼ ਜ਼ਾਹਿਰ ਹੈ, ਕਿਉਂਕਿ ਪ੍ਰਧਾਨ ਮੰਤਰੀ ਦੀ ਜਿਹੜੀ ਸਰਕਾਰ ਆ, ਲਿਬਰਲ ਗੌਰਮੈਂਟ ਆ, ਲੋਕਾਂ ਦੀ ਜਿਹੜੀ ਹਾਲਾਤ ਆ ਵਿਗੜ ਰਹੇ ਦਿਨੋਂ ਦਿਨ, ਉਹਦੇ ਲਈ ਕੁਛ ਨਹੀਂ ਕਰ ਰਹੀ ਗੀ। ਨਾ ਹੀ ਸਰਕਾਰ ਨੂੰ ਕਦੇ ਇਹ ਪਤਾ ਵੀ ਸਾਡੇ ਦੇਸ਼ ਦੇ ਹਾਲਾਤ ਕੀ ਹਨ, ਪਤਾ ਤਾਂ ਹੋਊਗਾ ਪਰ ਸਰਕਾਰ ਚੁੱਪ ਹੈ। ਹੁਣ ਚੁੱਪ ਇਸ ਕਰਕੇ ਵੀ ਹੋ ਸਕਦੀ ਹੈ ਕਿ ਉਹਨਾਂ ਨੂੰ ਇਹ ਲੱਗਦਾ ਵੀ ਹੁਣ ਸਾਨੂੰ ਲੋਕਾਂ ਦੀ ਲੋੜ ਹੀ ਨਹੀਂ, ਅਸੀਂ ਜਾਂ ਲੋਕਾਂ ਕੋਲੇ ਵੋਟਾਂ ਮੰਗਣ ਹੀ ਨਹੀਂ ਜਾਣਾ ਗਾ। ਪਰ ਵੋਟਾਂ ਮੰਗਣ ਜਾਣਾ ਪੈਣਾ, ਲੋਕ ਸਵਾਲ ਕਰਨਗੇ, ਲੋਕ ਮੁੱਦੇ ਉਠਾਉਣਗੇ। ਇਹ ਦਿਨ ਦੀ ਗੱਲ ਹੈ ਕਿ ਪ੍ਰਧਾਨ ਮੰਤਰੀ ਤੇ ਪ੍ਰਧਾਨ ਮੰਤਰੀ ਦੀ ਸਾਰੀ ਟੀਮ ਸਰੀ ਸ਼ਹਿਰ ਦੇ ਵਿੱਚ ਮੌਜੂਦ ਸੀ ਤੇ ਵਾਈਟ ਰੌਕ ਬੀਚ 'ਤੇ ਸੈਰ ਕਰ ਰਹੇ ਸਨ, ਗੇੜੀਆਂ ਕੱਢ ਰਹੇ ਸਾਰੀ ਟੀਮ ਤੇ ਨਾਲ ਪੰਜਾਬੀ ਭਾਈਚਾਰੇ ਦੇ ਨੁਮਾਇੰਦੇ ਵੀ ਸੀ। ਪਰ ਥੋੜ੍ਹੀ ਕਹਿ ਲਓ ਵੀ ਜਿੱਥੇ ਉਹ ਸੈਰ ਕਰ ਰਹੇ ਸੀ ਉਦੋਂ ਥੋੜ੍ਹੀ ਦੂਰੀ 'ਤੇ ਹੀ ਤਾਬੜਤੋੜ ਗੋਲੀਆਂ ਚੱਲੀਆਂ, ਪਰ ਪ੍ਰਧਾਨ ਮੰਤਰੀ ਨੇ ਤੇ ਪ੍ਰਧਾਨ ਮੰਤਰੀ ਦੀ ਟੀਮ ਨੇ ਕੋਈ ਰਿਐਕਟ ਨਹੀਂ ਕੀਤਾ। ਈਵਨ ਕਿ ਜਿਹੜੇ ਪੰਜਾਬੀ ਭਾਈਚਾਰੇ ਦੇ ਨੁਮਾਇੰਦੇ ਸੀਗੇ ਉਹਨਾਂ ਨੇ ਵੀ ਕੋਈ ਰਿਐਕਟ ਨਹੀਂ ਕੀਤਾ ਗਾ। ਇੱਕ ਬਿਆਨ ਤੱਕ ਨਹੀਂ ਆਇਆ ਗਾ ਪ੍ਰਧਾਨ ਮੰਤਰੀ ਦਾ, ਨਾ ਪੰਜਾਬੀ ਭਾਈਚਾਰੇ ਨੂੰ ਜਿਹੜੇ ਰੀਪ੍ਰਜੈਂਟ ਕਰਦੇ ਸੀਗੇ ਬੰਦੇ ਉਹਨਾਂ ਨੇ ਵੀ ਕੋਈ ਰਿਐਕਟ ਨਹੀਂ ਕੀਤਾ। ਹੁਣ ਦੇਖੋ, ਇਹ ਬਹੁਤ ਹੈਰਾਨ ਕਰਨ ਵਾਲੀ ਗੱਲ ਹੈ ਕਿ ਦੇਸ਼ ਦਾ ਪ੍ਰਧਾਨ ਮੰਤਰੀ ਜਿਹੜੀ ਜਗ੍ਹਾ 'ਤੇ ਗੇੜੀਆਂ ਕੱਢ ਰਿਹਾ ਉਹਦੇ ਨੇੜੇ ਗੋਲੀਆਂ ਚੱਲਣ ਅਤੇ ਪ੍ਰਧਾਨ ਮੰਤਰੀ ਕੋਈ ਰਿਐਕਟ ਨਾ ਕਰੇ। ਇਸ ਕਰਕੇ ਲੋਕ ਆਉਣ ਵਾਲੇ ਟਾਈਮ ਦੇ ਵਿੱਚ ਜਦੋਂ ਦੁਬਾਰਾ ਵੋਟਾਂ ਲਈ ਜਾਣਗੇ ਤਾਂ ਲੋਕ ਸਵਾਲ ਪੁੱਛਣਗੇ, ਸਵਾਲ ਖੜ੍ਹੇ ਕਰਨਗੇ।
ਹੁਣ ਕਈ ਬੰਦੇ ਜਿਹੜੇ ਭਾਈਚਾਰੇ, ਪੰਜਾਬੀ ਭਾਈਚਾਰੇ ਦੇ ਨੁਮਾਇੰਦੇ ਆ ਕਾਰਨੀ ਦੀ ਟੀਮ ਦੇ ਵਿੱਚ, ਉਹ ਬਸ ਸਿਰਫ ਯੈਸ ਸਰ ਯੈਸ ਸਰ ਕਹਿਣ ਵਾਲੇ ਆ, ਕਿਉਂਕਿ ਜਿਹੜੇ ਗਰਾਊਂਡ ਲੈਵਲ 'ਤੇ ਰਿਐਲਿਟੀ ਆ ਉਹ ਜਾਂ ਤਾਂ ਪ੍ਰਧਾਨ ਮੰਤਰੀ ਜਾਣਨਾ ਹੀ ਨਹੀਂ ਚਾਹੁੰਦਾ, ਜਾਂ ਜੋ ਰਿਐਲਿਟੀ ਹੈਗੀ ਆ ਉਹ ਪ੍ਰਧਾਨ ਮੰਤਰੀ ਤੱਕ ਪਹੁੰਚਾਉਣਾ ਹੀ ਨਹੀਂ ਚਾਹੁੰਦੇ, ਜਾਂ ਪ੍ਰਧਾਨ ਮੰਤਰੀ ਨੂੰ ਗਰਾਊਂਡ ਰਿਐਲਿਟੀ ਪਤਾ ਹੀ ਨਹੀਂ ਲੱਗ ਰਹੀ। ਇਸ ਕਰਕੇ ਸਿਰਫ ਜਿਹੜਾ ਹੈਗਾ ਸਰਕਾਰ ਦਾ, ਲਿਬਰਲ ਸਰਕਾਰ ਦਾ ਇਹੀ ਮੋਟਿਵ ਹੈ ਵੀ ਵਪਾਰ ਨੂੰ ਬੜਾਓ, ਵਪਾਰ ਨੂੰ ਵਧਾਓ। ਪਰ ਵਪਾਰ ਕੀ ਕਰੂਗਾ ਵਧਾ ਕੇ, ਜਦੋਂ ਤੁਸੀਂ ਆਮ ਲੋਕਾਂ ਦੀ ਸੁਰੱਖਿਆ ਨੂੰ ਪਹਿਲ ਨਹੀਂ ਦੇ ਰਹੇ? ਸਭ ਤੋਂ ਪਹਿਲਾਂ ਆਮ ਲੋਕਾਂ ਦੀ ਸੁਰੱਖਿਆ ਜ਼ਰੂਰੀ ਹੈ, ਵਪਾਰ ਵਾਲੀਆਂ ਗੱਲਾਂ ਬਾਅਦ 'ਚ ਹੈ। ਪਰ ਅਜਿਹਾ ਨਹੀਂ ਹੋ ਰਿਹਾ। ਸਰਕਾਰ ਤੋਂ, ਸਰਕਾਰ ਦੇ ਕੰਮਕਾਰ ਤੋਂ ਲੋਕ ਨਾ ਖੁਸ਼ ਹੈਗੇ ਆ। ਹੁਣ ਲੋਕ ਤਾਂ ਇਹ ਕਹਿੰਦੇ ਆ ਵੀ ਜਿਹੜੀ ਲਿਬਰਲ ਗੌਰਮੈਂਟ ਆ ਉਹ ਜਿਹੜੀਆਂ ਵੀ ਓਪੋਜਿਟ ਪਾਰਟੀ ਆ ਉਹਨਾਂ ਦੇ ਰਹਿਮੋ ਕਰਮ 'ਤੇ ਚੱਲ ਰਹੀ ਆ, ਪਰ ਲੋਕਾਂ ਨੂੰ ਇਹ ਪਤਾ ਵੀ ਇੱਕ ਨਾ ਇੱਕ ਦਿਨ ਸਾਡੇ ਦਰਵਾਜ਼ੇ 'ਤੇ ਵੋਟਾਂ ਮੰਗਣ ਜ਼ਰੂਰ ਆਉਣਗੇ, ਫਿਰ ਅਸੀਂ ਸਵਾਲ ਕਰਾਂਗੇ ਵੀ ਸਾਡੀ ਸੁਰੱਖਿਆ ਨੂੰ ਪਹਿਲ ਕਿਉਂ ਨਹੀਂ ਦਿੱਤੀ ਗਈ, ਕਿਉਂ ਸਾਡੀ ਸੁਰੱਖਿਆ ਵੱਲ ਧਿਆਨ ਨਹੀਂ ਦਿੱਤਾ ਗਿਆ। ਕਿਉਂਕਿ ਇਸ ਟਾਈਮ ਆਪਾਂ ਨੂੰ ਪਤਾ ਹੀ ਆ ਵੀ ਹਾਲਾਤ ਬਹੁਤ ਵਿਗੜ ਚੁੱਕੇ ਆ ਬਹੁਤ। ਭਾਵੇਂ ਕਿ ਸਰਕਾਰ ਸੀ ਬੀ ਐਸ ਏ ਨੂੰ ਪਾਵਰ ਦੇ ਰਹੀ ਆ ਵੀ ਤੁਸੀਂ ਇੱਕ ਸਪੈਸ਼ਲ ਰਿਕਰੂਟਮੈਂਟ ਕਰੋ, ਟਾਸਕ ਫੋਰਸ ਵੱਖਰੀ ਬਣਾਤੀ, ਤੁਸੀਂ ਕ੍ਰਿਮੀਨਲ ਫੜੋ, ਉਹਨਾਂ ਨੂੰ ਡਿਪੋਰਟ ਕਰੋ, ਪਰ ਇਹ ਕੁਝ ਨਹੀਂ। ਜਿੰਨਾ ਚਿਕਰ ਜਿਹੜਾ ਇੰਟਰਨਲ ਸਿਸਟਮ ਹੈ, ਲੋਕਾਂ ਦੀ ਸਿਕਿਉਰਿਟੀ ਨਹੀਂ ਵੱਧਦੀ ਗੀ, ਲੋਕਾਂ ਨੂੰ ਕੌਨਫੀਡੈਂਸ ਨਹੀਂ ਆਉਂਦਾ ਕਿ ਸਰਕਾਰ ਸਾਡੇ ਨਾਲ ਖੜ੍ਹੀ ਆ, ਉਨਾ ਚਿਕਰ ਲੋਕਾਂ ਦਾ ਸਮਰਥਨ ਵੀ ਸਰਕਾਰ ਨੂੰ ਨਹੀਂ ਮਿਲਣਾ। ਅਤੇ ਲੱਗਦਾ ਵੀ ਆਉਣ ਵਾਲੇ ਟਾਈਮ ਦੇ ਵਿੱਚ ਪ੍ਰਧਾਨ ਮੰਤਰੀ ਕਾਰਨੀ ਦੀ ਟੀਮ ਨੂੰ, ਲਿਬਰਲ ਗੌਰਮੈਂਟ ਨੂੰ ਲੋਕ ਅੱਖਾਂ ਵਿਖਾਉਣਗੇ, ਕਿਉਂਕਿ ਬਿਲਕੁਲ ਲੋਕਾਂ ਦੇ ਵਿੱਚ ਨਮੋਸ਼ੀ ਇਸ ਗੱਲ ਨੂੰ ਲੈ ਕੇ। ਲੋਕ ਆਪਸ ਵਿੱਚ ਚਰਚਾਵਾਂ ਕਰਦੇ ਆ ਵੀ ਸਰਕਾਰ ਸਾਡੇ ਲਈ ਕੁਝ ਨਹੀਂ ਕਰ ਰਹੀ। ਪਰ ਜੇ ਲੋਕਾਂ ਦਾ ਦਿਲ ਜਿੱਤਣਾ, ਲੋਕਾਂ ਵਾਸਤੇ ਕੁਛ ਕਰਨਾ, ਤਾਂ ਵਪਾਰ ਵਾਲਾ ਜਿਹੜਾ ਨਾਅਰਾ ਛੱਡ ਕੇ ਲੋਕਾਂ ਦੀ ਜਿਹੜੀ ਸੁਰੱਖਿਆ ਉਹਦੇ ਵੱਲ ਧਿਆਨ ਦੇਣਾ ਚਾਹੀਦਾ ਸਰਕਾਰ ਨੂੰ, ਨਹੀਂ ਤਾਂ ਲੋਕ ਜਿਹੜੇ ਆ ਜ਼ਰੂਰ ਜਿਹੜੀ ਕਾਰਨੀ ਦੀ ਸਰਕਾਰ ਤੋਂ ਸਵਾਲ ਪੁੱਛਣਗੇ ਅਤੇ ਆਉਣ ਵਾਲੇ ਟਾਈਮ ਦੇ ਵਿੱਚ ਇਹਨਾਂ ਵਾਸਤੇ ਸਮੱਸਿਆ ਖੜ੍ਹੀਆਂ ਹੋਣਗੀਆਂ। ਸਤਿ ਸ਼੍ਰੀ ਅਕਾਲ।